ਜਦੋਂ ਸਾਡੇ ਬੱਚਿਆਂ ਨੂੰ ਅੰਗਰੇਜ਼ੀ ਦੀ ਉਂਗਲ ਫੜਾ ਤੀ, ਆਂਟੀ ਤੇ ਅੰਕਲ ਦੋ ਅੱਖਰਾਂ ਨਾਲ ਸਾਡੀ ਸਾਰੀ ਵਿਰਾਸਤ ਹੀ ਖਤਮ ਕਰਤੀ।
ਪਤਾ ਨਹੀਂ ਲੱਗਦਾ ਭੂਆ ਕੌਣ ਆ ਤੇ ਮਾਸੀ।
ਪਤਾ ਹੀ ਨਹੀਂ ਬੱਚਿਆਂ ਨੂੰ, ਪਤਾ ਹੀ ਨਹੀਂ ਬੱਚਿਆਂ ਨੂੰ। ਇਹ ਜਿਹੜਾ ਪ੍ਰੈਸ ਕੀਤਾ ਜਾ ਰਿਹਾ, ਬਾਣੀ ਬਾਣੇ ਨਾਲ ਆਪਾਂ ਤਾਂ ਜੁੜਾਂਗੇ ਜੇ ਆਪਣੇ ਕੋਲੇ ਪੰਜਾਬੀ ਹੋਊਗੀ। ਜੀ। ਜਿਹੜੇ ਬੁੱਧੀਮਾਨ ਅੰਗਰੇਜ਼ ਸੀ, ਉਹਨਾਂ ਨੇ ਤਾਂ ਅੰਗਰੇਜ਼ੀ ਦੇ ਵਿੱਚ ਮਹਾਰਾਜ ਦੀ ਬਾਣੀ ਦਾ ਸਬਰ ਕਰਾ ਕੇ, ਟੀਕੇ ਟਰਾਂਸਲੇਸ਼ਨ ਕਰਾ ਕੇ, ਉਹ ਤਾਂ ਉਹਤੇ ਅਮਲ ਕਰਦੇ ਆ, ਉਹ ਤੇ ਅਮਲ ਕਰਦੇ ਆ।
ਨਾ, ਪਰ ਇੱਥੇ ਇੱਕ ਵਖਰੇਵਾਂ ਇਹ ਵੀ ਹੈ ਨਾ, ਹਾਂਜੀ, ਵੀ ਜਿਹੜੀ ਗੱਲ ਗੁਰੂ ਸਾਡਾ ਕਹਿਣਾ ਚਾਹੁੰਦਾ ਸਾਨੂੰ, ਉਹਦਾ ਭਾਵ ਅਰਥ ਅੰਗਰੇਜ਼ੀ ਦੇ ਵਿੱਚ ਸ਼ਬਦਾਂ 'ਚ ਜਾ ਕੇ ਬਦਲ ਜਾਂਦਾ। ਹਾਂ। ਉਹ ਗੱਲ ਸਮਝੋ, ਉਹ ਗੱਲ ਬਣਦੀ ਨਹੀਂ ਜਿਹੜੀ ਤੁਹਾਡੀ ਬੇਸਿਕ ਲੈਂਗੁਏਜ ਦੇ ਵਿੱਚ, ਜਿਹਦੇ ਵਿੱਚ ਗੁਰਮੁਖੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਰਚਨਾ ਹੋਈ ਹੈ। ਜੀ। ਇੱਕ ਇਹ ਵੀ ਗੱਲ ਖੋਲ੍ਹਣ ਦੀ ਲੋੜ।
ਬਹੁਤ ਸੋਹਣੀ ਗੱਲ, ਤੁਸੀਂ ਬਹੁਤ ਵਧੀਆ ਗੱਲ ਕੀਤੀ ਜੀ। ਬਾਣੀ ਤੜਕੇ ਹੀ ਕਹਿੰਦੀ ਹੈ, "ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।" ਉਹ ਆਪਾਂ ਸਾਰਾ ਹੀ ਗਵਾ ਲਿਆ।
ਉਹ ਤਾਂ ਫਿਰ ਜੀ, ਉਹ ਵੀ ਜਿਹੜਾ ਦੁੱਧ ਪੀਤਾ ਉਹਦਾ ਅਸਰ ਹੋਇਆ ਨਾ, ਅਸੀਂ ਮੰਨੀ ਨਹੀਂ।
ਇਹਨਾਂ ਨੇ ਰੇਹਾਂ ਸਪਰੇਆਂ ਪਾ ਕੇ, ਗੰਦੇ ਨਾਲੇ ਲਾ ਕੇ ਸਾਥੋਂ ਉਹ ਵੀ ਖੋਹ ਲਿਆ। ਸਾਡੇ ਕੋਲੇ ਜਦੋਂ ਪਾਣੀ ਆਉਂਦਾ ਸੀ, ਲਾਲ ਪਾਣੀ ਆਉਂਦਾ ਸੀ ਤੇ ਅਸੀਂ ਫਟਕੜੀ ਪਾਈ, ਪੀਤਾ ਤੇ ਸਾਨੂੰ ਬੈਨੀਫਿਟ ਹਾਂ, ਬੈਨੀਫਿਟ ਦਿੰਦਾ ਸੀ, ਕਿਉਂਕਿ ਉਹ ਕੁਦਰਤੀ ਪਹਾੜ ਦਾ ਪਾਣੀ ਸੀ।
ਕਈ ਗੱਲਾਂ ਦਾ ਇਲਾਜ।
ਤੇ ਹੁਣ ਆਉਂਦਾ ਫੈਕਟਰੀਆਂ ਦਾ ਜੀ, ਦੱਸੋ ਕੀ ਕਰੀਏ?
ਹੁਣ ਅਸੀਂ ਬੋਤਲਾਂ ਵਾਲਾ ਬੜੇ ਚਾਅ ਨਾਲ ਪੀਂਦੇ, ਖੇਤਾਂ 'ਚ ਬੈਠਣ ਵਾਲੇ।
ਬੋਤਲਾਂ ਵਾਲੀ ਗੱਲ ਤੋਂ ਮੈਂ ਤੁਹਾਡੀ, ਮੈਨੂੰ ਬਹੁਤ ਚੰਗੀ ਗੱਲ ਲੱਗੀ ਜੀ। ਸਾਡੇ ਪਿੰਡਾਂ ਦੇ ਵਿੱਚ ਜਿਹੜਾ ਦੁੱਧ ਵਿਕਦਾ 20 ਰੁਪਏ ਲੀਟਰ ਦੁੱਧ ਤੇ 20 ਰੁਪਏ ਲੀਟਰ ਬਿਸਲਰੀ ਪਾਣੀ, ਤੇ ਜੋ ਦੁੱਧ ਲੈਂਦਾ ਕਰੇਜ਼ ਕਰਦਾ ਤੇ ਪਾਣੀ ਲੈਂਦਾ ਖੁਸ਼ ਹੁੰਦਾ, "ਦੇਈਂ ਯਾਰ 20 ਰੁਪਏ ਦੀ ਬੋਤਲ।" ਅਸੀਂ ਕਿੱਧਰ ਨੂੰ ਗਏ ਜੀ? ਸਾਡਾ ਸਿਸਟਮ ਖਤਮ, ਸਾਡਾ ਰੁਜ਼ਗਾਰ ਸਾਰਾ ਖਤਮ। ਜਿੰਨੇ ਪੜ੍ਹੇ ਲਿਖੇ ਗ੍ਰੈਜੂਏਸ਼ਨ ਮੁੰਡੇ ਸੀਗੇ, ਡੇਅਰੀਆਂ 'ਚ ਪਾ ਤੇ। ਲੈ ਲਓ ਡੇਅਰੀਆਂ, ਬੱਕਰੀਆਂ ਲੈ ਲਓ। ਜਿਹੜੇ ਬੱਕਰੀਆਂ ਵਾਲੇ ਆਪਣੇ ਪਿੰਡਾਂ ਦੇ ਵਿੱਚ ਕੰਮ ਕਰਦੇ ਸੀ, ਮੇਰੇ ਦੇਖਣ ਦੇ ਵਿੱਚ ਉਹਨਾਂ ਬੰਦਿਆਂ ਨੇ ਤਾਂ ਕੋਈ ਹਜ਼ਾਰਾਂ ਕਿੱਲੇ ਜ਼ਮੀਨ ਨਹੀਂ ਲਈ। ਸਾਡੀ ਬੁੱਧੀ ਨੂੰ ਖਰਾਬ ਕਰਨ ਵਾਸਤੇ, ਸਾਡੇ ਬੱਚਿਆਂ ਨੂੰ ਉਲਟ ਪਾਸੇ ਪਾਉਣ ਵਾਸਤੇ ਪ੍ਰੇਰਨਾ ਕਰ ਰਹੇ ਨੇ। ਇਹ ਬੱਕਰੀਆਂ ਲੈ ਲਓ।
ਇੱਕ ਗੱਲ ਹੈ, ਜਬ ਲਗ ਦੁਨੀਆ ਰਹੀਏ ਨਾਨਕ, ਕਿਛ ਸੁਣੀਏ ਕਿਛ ਕਹੀਏ। ਸਾਡੇ ਹਾਲਾਤ ਬਣ ਗਏ, ਆਪਾਂ ਫੇਰ ਮੋਰਚੇ ਤੇ ਆ।
ਜੀ, ਜੀ, ਜੀ।
ਅਸੀਂ ਸੁਣਨਾ ਬੰਦ ਕਰ ਦਿੱਤਾ।
ਜੀ।
ਤੇ ਜਦੋਂ ਅਸੀਂ ਸੁਣਨਾ ਬੰਦ ਕਰ ਦਿੱਤਾ, ਇਹਦਾ ਮਤਲਬ ਸਿੱਖਣਾ ਬੰਦ ਕਰ ਦਿੱਤਾ। ਜੇ ਸਿੱਖਣਾ ਬੰਦ ਕਰ ਦਿੱਤਾ, ਤੇ ਅੱਜ ਹਾਲਾਤ ਜਿਹੜੇ ਬਣੇ ਆ, ਜਿਹੜਾ ਦੁਸ਼ਮਣ ਆ ਉਹ ਸਾਡੇ ਉੱਪਰ ਆਣ ਕੇ ਚੜ੍ਹ ਗਿਆ। ਹੁਣ ਅਸੀਂ ਜੇ ਮੋਰਚੇ ਦੀ ਗੱਲ ਕਰੀਏ, ਰਾਜਨੀਤੀ ਨੇ ਸਾਨੂੰ ਹਰ ਗੱਲ ਦੇ ਵਿੱਚ, ਕਿਸੇ ਨੇ ਕਿਸੇ ਪਾਰਟੀ ਦਾ ਪ੍ਰਧਾਨ ਬਣ ਗਿਆ, ਕੋਈ ਸਰਕਲ ਪ੍ਰਧਾਨ ਬਣ ਗਿਆ, ਪਿੰਡ ਦਾ ਸਰਪੰਚ ਬਣ ਗਿਆ, ਮੈਂਬਰ ਬਣ ਗਿਆ। ਉਹਨੇ ਇੱਕ ਉੱਤੇ ਲੱਗੇ ਹੋਏ ਕੁੰਡਾ ਜਿਹੜਾ ਰਾਜਨੀਤੀ ਦਾ, ਜਿਹੜਾ ਕਿ ਸਾਡੀ ਕੌਮ ਨੇ ਪੈਰਾਂ 'ਚ ਬਿਠਾ ਕੇ ਰੱਖਿਆ, ਖਾਸ ਕਰਕੇ ਸਾਡੇ ਗੁਰੂ ਦੇ ਸਿਧਾਂਤ ਨੇ, ਸਾਡੇ ਕੋਲ ਇਦਾਂ ਦੇ ਜਥੇਦਾਰ ਰਹੇ ਜਿਨ੍ਹਾਂ ਨੇ ਉਸ ਸਮੇਂ ਦੇ ਰਾਜੇ ਨੂੰ ਵੀ ਅਕਾਲ ਤਖਤ ਸਾਹਿਬ ਤੇ ਸੱਦ ਕੇ ਉਹਨੂੰ ਇਹ ਕਿਹਾ, ਗੱਲ ਕੀਤੀ ਤੇ ਕਿਵੇਂ ਕੀਤੀ। ਅੱਜ ਸਾਡੇ ਪਿੰਡ ਦਾ ਕੋਈ ਨਾਰਮਲ ਬੰਦਾ ਜਿਹਨੂੰ ਭੀਖ ਦੇ ਵਿੱਚ ਮਿਲੀ ਚੌਧਰ, ਜਿਹੜਾ ਰਾਜਨੀਤਿਕ ਬੰਦੇ ਦੇ ਪੈਰਾਂ 'ਚ ਬੈਠ ਕੇ ਮੁੱਠੀ ਚਾਪੀ ਕਰਦਾ, ਅੱਜ ਉਹ ਆਪਦੇ ਹੱਕਾਂ ਦੀ ਗੱਲ ਹੀ ਕਰਨੋਂ ਹਟ ਗਿਆ। ਜਦੋਂ ਹੱਕਾਂ ਦੀ ਗੱਲ ਕਰਨੋਂ ਹਟ ਗਿਆ, ਗੁਲਾਮ ਹੋ ਗਿਆ ਮਾਨਸਿਕ ਤੌਰ ਤੇ। ਲੱਗਦਾ ਆਜ਼ਾਦ ਹੈ, ਮਾਨਸਿਕ ਤੌਰ ਤੇ ਉਹ ਗੁਲਾਮ ਹੈ ਕਿਸੇ ਧਿਰ ਦਾ, ਕਿਸੇ ਪਾਰਟੀ ਦਾ, ਕਿਸੇ ਆਗੂ ਦਾ। ਜੇ ਹੱਕਾਂ ਦੀ ਗੱਲ ਕਰਨ ਵਾਲੇ ਅੱਜ ਜਿਉਂਦੇ ਹੁੰਦੇ ਤੇ ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠਣਾ ਪੈਂਦਾ, ਆਪਣੀ ਜਾਨ ਦਾਅ ਤੇ ਲਾਉਣੀ ਪੈਂਦੀ? ਇਹਦੇ ਬਾਰੇ ਤੁਹਾਡਾ ਕੀ, ਕਿਉਂਕਿ ਤੁਹਾਨੂੰ ਸਵਾਲ ਪੁੱਛਣ ਦਾ ਕਾਰਨ ਵੀ ਅਸੀਂ ਤੇ ਹੈਗੇ ਥੋੜ੍ਹੀ ਜਿਹੀ ਤੁਹਾਡੇ ਤੋਂ ਬਾਅਦ ਵਾਲੀ ਪੀੜ੍ਹੀ, ਤੁਸੀਂ ਉਸ ਚੀਜ਼ ਦਾ ਮੁੱਢ ਹੋ।
ਸੋਹਣੀ ਗੱਲ ਕੀਤੀ।
ਇਸ ਧਰਤੀ ਦੇ ਉੱਤੇ।
ਬੜੀ ਸੋਹਣੀ ਗੱਲ ਕੀਤੀ। ਇੱਕ ਤਾਂ ਸਾਡੇ ਸੱਥਾਂ ਦੇ ਵਿੱਚ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਹੁੰਦੇ ਸੀ ਨਾ ਜੀ, ਉਹ ਤੁਹਾਡੀ ਪਹਿਚਾਣ ਕਰਦੇ ਸੀ। ਬਚਪਨ ਤੋਂ ਜੰਮੇ ਬੱਚੇ ਨੂੰ ਦੱਸਦੇ ਸੀ ਵੀ ਇਸ ਪਾਸੇ ਨੂੰ ਜਾਓ। ਫਿਰ ਉਹ ਸਾਡੀ ਸਾਰੇ ਨਗਰ ਦੀ ਨਿਗਾਹ ਰੱਖਦੇ ਸੀ। ਜੇ ਉਹ ਘਰੇ ਦੱਸਣ ਜਾਂਦੇ ਤੇ ਉੱਥੇ ਸਤਿਕਾਰ ਕਰਦੇ ਸੀ। ਜੀ। ਮੈਂ ਗਿੱਦੜਬਾਹਾ ਮੰਡੀ ਪੈਸਟੀਸਾਈਡ ਦੀ ਦੁਕਾਨ ਕਰੀ, ਜਿੰਨੀਆਂ ਕੁੜੀਆਂ ਪੜ੍ਹਦੀਆਂ ਸੀ ਤੇ ਮੇਰੇ ਕੰਨ ਦੇ ਵਿੱਚ ਉਹਨਾਂ ਦੇ ਬਾਪ ਕਹਿ ਕੇ ਆਏ ਵੀ ਤੁਸੀਂ ਇਹਨਾਂ ਦੀ ਨਿਗਾਹ ਰੱਖਣੀ ਹੈ।
ਹੁਣ ਇਸ ਸਵਾਲ ਦਾ ਮਤਲਬ ਮੇਰਾ ਕੁਝ ਹੋਰ ਵੀ ਹੈ ਤੁਹਾਡੇ ਤੋਂ ਸੁਣਨ ਦਾ।
ਜੀ, ਜੀ।
ਮੈਂ ਚਾਹੁੰਦਾ ਕਿ ਇਹਨੂੰ ਤੁਸੀਂ ਖੋਲ੍ਹ ਕੇ ਇਹ ਵੀ ਦੱਸੋ ਕਿ ਜਿਹੜੇ ਪਿੰਡਾਂ 'ਚ ਬੈਠੇ ਆ ਰਾਜਨੀਤਿਕ ਧਿਰਾਂ, ਜਿਨ੍ਹਾਂ ਨੂੰ ਆਪਦੇ ਘਰ ਦੇ ਚੁੱਲ੍ਹਿਆਂ ਦੀ ਅੱਗ ਨਹੀਂ ਦਿਸਦੀ, ਜਿਨ੍ਹਾਂ ਨੂੰ ਐਂ ਲੱਗਦਾ ਕਿ ਸਾਡੇ ਬੱਚਿਆਂ ਦਾ ਭਵਿੱਖ ਖਰੇ ਇਹਨਾਂ ਰਾਜਨੀਤਿਕ ਲੋਕਾਂ ਨੇ ਬਣਾ ਦੇਣਾ, ਉਹਨਾਂ ਨੂੰ ਵੀ ਅਸੀਂ ਇਹਦੇ 'ਚੋਂ ਸੁਨੇਹਾ ਦੇਣਾ।
ਵੇਖੋ ਵੀਰ ਜੀ, ਬੜੀ ਤੁਹਾਡੀ ਵਧੀਆ, ਬਹੁਤ ਵਧੀਆ ਗੱਲ ਹੈ, ਕਿਉਂਕਿ ਉਹ ਬੰਦੇ ਘੱਟ ਪੋਟੀ ਦੇ ਮਾਲਕ ਸੀ। ਜਦੋਂ ਉਹਨਾਂ ਨੂੰ ਚਿੱਟਾ ਕੁੜਤਾ ਪਜਾਮਾ ਪਵਾਤਾ, ਪਹਿਚਾਣ ਬਣ ਗਈ, ਥਾਣੇਦਾਰ ਸਲਾਮ ਕਰਨ ਲੱਗ ਗਿਆ, ਚਾਰ ਬੰਦੇ ਉਹਨਾਂ ਦੇ ਘਰੇ ਜਾ ਕੇ ਬੈਠਣ ਲੱਗ ਗਏ ਤੇ ਉਹਨਾਂ ਦਾ ਦਿਮਾਗ ਖਰਾਬ ਹੋ ਗਿਆ। ਉਹ ਅੱਜ ਵੀ ਸਾਡੀ ਜਥੇਬੰਦੀ ਤੇ ਵੀ ਟੀਕਾ ਲਾਉਂਦੇ ਆ। ਕਿਉਂ ਲਾਉਂਦੇ ਆ? ਵੀ ਜਦੋਂ ਦੀ ਜਥੇਬੰਦੀ ਜਾਗ ਲਈ, ਸਾਡਾ ਰੁਜ਼ਗਾਰ ਖਤਮ ਹੋ ਗਿਆ। ਜਥੇਬੰਦੀ ਜਾਂਦੀ ਹੈ, ਹਰੀ ਪੱਗ ਵੇਖ ਕੇ ਥਾਣੇਦਾਰ ਸਾਤੋਂ ਪੈਸੇ ਨਹੀਂ ਮੰਗਦਾ, ਫੈਸਲਾ ਤੁਰੰਤ ਕਰਕੇ ਸਾਡੇ ਹੱਥ 'ਚ ਫੜਾ ਦਿੰਦਾ। ਇਹ ਬਹੁਤ ਤੁਸੀਂ ਵਧੀਆ ਸਵਾਲ ਸਾਡੇ ਤੇ ਕੀਤਾ ਔਰ ਇਹਦਾ ਰਿਜ਼ਲਟ ਜਿਹੜਾ
ਮੈਂ ਇਹ ਚਾਹੁੰਦਾ ਵੀ ਉਹਨਾਂ ਨੂੰ, ਉਹਨਾਂ ਦੇ ਦਿਮਾਗ 'ਚ ਇਹ ਗੱਲ ਕਿਵੇਂ ਪਾਈ ਜਾਵੇ ਜੀ ਕਿ ਜੇ ਤੁਹਾਡੇ ਘਰ ਦਾਣੇ ਆ ਨਾ, ਜੇ ਤੁਹਾਡੇ ਬੱਚੇ ਸੌਖੇ ਆ, ਤੁਹਾਡੀ ਜੇਬ ਦੇ ਵਿੱਚ ਤੁਹਾਡੀ ਕਮਾਈ ਦਾ ਪੈਸਾ ਸਿੱਧਾ ਜਾਂਦਾ ਹੈ, ਫਿਰ ਰਾਜਨੀਤਿਕ ਲੋਕਾਂ ਵੱਲ ਦੇਖਣ ਦੀ ਲੋੜ ਨਹੀਂ। ਜੇ ਤੁਸੀਂ ਕਿਸੇ ਦਾ ਭਲਾ ਕਰਦੇ ਹੋ, ਜੇ ਤੁਸੀਂ ਸੱਚ ਬੋਲਦੇ ਹੋ, ਖੜ੍ਹਦੇ ਹੋ, ਫਰਕ ਤਾਂ ਇੰਨਾ ਹੈ ਨਾ, 49 51 ਦਾ ਹੀ ਹੁੰਦਾ ਸੱਚ। ਜੇ ਆਪਾਂ ਬਹੁਤੀ ਵਾਰੀ ਜਾਂ 49 ਤੋਂ 51% ਝੂਠ ਬੋਲ ਦਈਏ, ਉਹ ਸੱਚ ਬਣ ਜਾਂਦਾ ਤੇ ਸੱਚ ਝੂਠ ਬਣ ਜਾਂਦਾ। ਤੇ ਜੇ 51 ਵਾਰੀ ਸੱਚ ਤੇ ਖੜ੍ਹ ਜਾਈਏ ਤੇ ਉਹ ਸੱਚ ਬਣ ਜਾਂਦਾ, ਝੂਠ ਦੇ ਪੈਰ ਨਹੀਂ ਲੱਗਦੇ। ਇਹੀ ਗੱਲ ਹੈ ਕਿ ਅਸੀਂ ਉਹਨਾਂ ਨੂੰ ਕਿਵੇਂ ਸਮਝਾਈਏ ਵੀ ਆ ਜਾਓ, ਬਹੁਤਾ ਫਰਕ ਨਹੀਂ ਹੁੰਦਾ।
ਬਹੁਤ ਵਧੀਆ ਗੱਲ ਕੀਤੀ। ਸਾਡੀ ਜਥੇਬੰਦੀ ਨੇ ਪ੍ਰੇਰਨਾ ਕੀਤੀ ਜਦੋਂ ਇਲੈਕਸ਼ਨ ਹੋਏ ਵੀ ਪਿੰਡਾਂ ਦੇ ਵਿੱਚ ਆਪਾਂ ਬੈਨਰ ਲਾਉਣੇ।
ਤਾਂ ਜਿਹੜੇ ਉਦੋਂ ਆਗੂ ਸੀ ਨਾ, ਉਹ ਸਾਡੇ ਤੇ ਵੱਟ ਛਾਣ ਲਾ ਗਏ, ਉਹ ਪੜ੍ਹਿਆ ਹੋਇਆ ਵੀ ਅਸੀਂ ਇੱਥੇ ਕਿਸੇ ਰਾਜਨੀਤਿਕ ਨੂੰ ਪਿੰਡ 'ਚ ਵੜਨ ਨਹੀਂ ਦੇਵਾਂਗੇ, ਕਿਉਂਕਿ ਉਹਨਾਂ ਦੇ ਵਿੱਚ ਉਹੀ ਕੀੜਾ ਹੈ ਵੀ ਜੇ ਬੰਦੇ ਜਾਗਰਤ ਰਹੇ, ਸਾਡੀ ਰੋਜੀ ਰੋਟੀ ਖਤਮ ਹੋ ਜੂ, ਸਾਡਾ ਚਿੱਟਾ ਕੁੜਤਾ ਪਜਾਮਾ ਖਤਮ ਹੋ ਜੂ। ਪਰ ਜਿਹੜੇ ਬੰਦੇ ਉਹਨਾਂ ਦੇ ਨਾਲ ਲੱਗੇ, ਉਹਨਾਂ ਨੇ ਘਰ ਗਵਾਏ ਆ, ਉਹਨਾਂ ਦੇ ਘਰ ਦੀ ਰੋਟੀ ਫਿੱਟ ਨਹੀਂ ਆਉਂਦੀ, ਘਰ ਦੇ ਬੱਚੇ ਨਹੀਂ ਚੰਗੇ ਲੱਗਦੇ, ਕਿਉਂਕਿ ਉਹ ਤਾਂ ਸਿਰਫ ਇਹਨਾਂ ਦੇ ਦਾਅ ਤੇ ਚੜ੍ਹੇ ਹੋਏ ਆ ਸਰਦਾਰਾਂ ਦੇ। ਸਰਦਾਰਾਂ ਦੀ ਜਿਹੜੀ ਪਾਲਿਸੀ ਹੁੰਦੀ ਹੈ ਨਾ, ਇਹ ਉਹੋ ਜਿਹੇ ਬੰਦਿਆਂ ਨੂੰ ਫੜਦੇ ਆ ਜਿਵੇਂ ਮੱਖੀ ਗੁੜ ਤੇ ਬਹਿੰਦੀ ਹੈ, ਵੀ ਇਹਨਾਂ ਕੋਲੇ 4 ਰੁਪਈਏ, ਪਰ ਥੋੜ੍ਹੇ ਚਿਰ ਬਾਅਦ ਉਹਨਾਂ ਨੂੰ ਜਮਾਂ ਸਾਫ਼ ਕਰ ਦਿੰਦੇ।
ਜੀ, ਜੀ, ਜੀ।
ਮੇਰੇ ਦੇਖਣ ਦੇ
ਇੱਕ ਗੱਲ ਮੈਂ ਗੁਰਨਾਮ ਭਾਜੀ ਨੂੰ ਪੁੱਛਣਾ ਚਾਹੂੰਗਾ। ਬੜੇ ਇੱਕ ਸ਼ਬਦ ਹੈ, "ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ।" ਤੇ ਗੁਰੂ ਸਾਡਾ ਸਾਨੂੰ ਦੱਸਦਾ ਵੀ ਜਦੋਂ ਸਾਡੇ ਤੋਂ ਆਧਾ ਦੀ ਬਾਜੀ ਲੱਗ ਜੇ ਤੇ ਫਿਰ ਹਰਾਮ ਹੁੰਦਾ ਕਿਸੇ ਇੱਕ ਦਾਣੇ ਨੂੰ ਵੀ ਮੂੰਹ 'ਚ ਪਾਉਣਾ। ਤੇ ਸਾਡੇ ਲੋਕ ਜਿਨ੍ਹਾਂ ਨੂੰ ਇਹ ਗੱਲ, ਜਿਨ੍ਹਾਂ ਦਾ ਗੁਰੂ ਸਿਖਾਉਂਦਾ, ਇਹ ਗੱਲ ਸਾਡੀ ਜੜ੍ਹ 'ਚ ਪਈ ਆ, ਜਿੱਥੋਂ ਇਹ ਬੂਟੇ ਨੇ ਬਣਨਾ, ਜਿਹਦੀ ਜੜ੍ਹ ਜਿਹੜੀ ਆ ਉਹੀ ਸਹੀ ਜਿਹੜੀ ਆ ਉੱਪਰ ਤੱਕ ਗੱਲ ਨਹੀਂ ਜਾ ਰਹੀ, ਫਿਰ ਕਮੀ ਕਿਹਦੇ 'ਚ ਆ? ਗੁਰੂ 'ਚ ਕਮੀ ਕਹਿ ਦਈਏ ਕਿ ਜਾਂ ਕਹਿ ਦਈਏ ਕਿ ਸੁਣਨ ਵਾਲਿਆਂ ਨੇ ਰੁਖ ਈ ਗੁਰੂ ਕੋਈ ਹੋਰ ਬਣਾ ਲਿਆ?
ਬੜੀ ਵਧੀਆ ਸਵਾਲ ਕੀਤਾ ਤੁਸੀਂ ਰਾੜਾ ਸਾਹਿਬ। ਜਦੋਂ ਅਸੀਂ ਆਪਣੇ ਮੂਲ ਨਾਲੋਂ ਟੁੱਟ ਜਾਂਦੇ ਹਾਂ, ਸਾਨੂੰ ਉਹ ਚੀਜ਼ਾਂ ਬਹੁਤ ਸਸਤੀਆਂ ਮਿਲ ਗਈਆਂ। ਪਰਿਵਾਰ ਤਾਂ ਵਾਰ ਦਿੱਤੇ ਗੁਰੂਆਂ ਨੇ, ਖਜ਼ਾਨਾ ਐਡਾ ਵੱਡਾ ਦੇ ਦਿੱਤਾ।
ਦਿਨ ਉਹੀ ਚੱਲੀ ਜਾਂਦੇ ਨੇ।
ਦਿਨ ਉਹ ਚੱਲਦੇ ਨੇ। ਨਾਲ ਦੇ ਨਾਲ ਹੀ ਤੋਂ ਪਹਿਲੇ ਗੱਲ ਆਈ ਸੀ ਵੀ ਅੰਗਰੇਜ਼ਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਟਰਾਂਸਲੇਸ਼ਨ ਕਰਕੇ ਉਹ ਲੈ ਗਏ ਗੁਰਬਾਣੀ ਨੂੰ। ਪਰ ਭਾਵੇਂ ਇਹ ਵੀ ਗੱਲ ਨਾਲ ਚੱਲੀ ਵੀ ਸ਼ਬਦੀ ਤੌਰ ਦੇ ਉੱਤੇ ਉਹ ਚੀਜ਼ਾਂ ਦੂਜੀ ਟਰਾਂਸਲੇਸ਼ਨ ਦੇ ਵਿੱਚ ਪੈਦਾ ਨਹੀਂ ਹੁੰਦੀਆਂ, ਪਰ ਉਹ ਫੇਰ ਵੀ ਜ਼ਰਖੇਜ਼ ਬਣ ਗਏ, ਸਾਡੇ ਤੋਂ ਅੱਗੇ ਲੰਘ ਗਏ ਵੀ ਪੰਜਾਬ ਦੀ ਧਰਤੀ ਤੇ, ਭਾਰਤ ਦੀ ਧਰਤੀ ਤੇ ਜਿਹੜਾ ਅੰਮ੍ਰਿਤ ਦਾ ਖਜ਼ਾਨਾ ਗੁਰਬਾਣੀ ਉਤਰਿਆ, ਵੀ ਉਹ ਤਾਂ ਲੋਕਾਂ ਨੇ ਪਛਾਣਿਆ ਨਹੀਂ ਇੰਨਾ, ਪਰ ਅੰਗਰੇਜ਼ਾਂ ਨੇ ਪਛਾਣ ਲਿਆ। ਉਹਨਾਂ ਨੇ ਅਮਰੀਕਾ ਵਰਗੀਆਂ ਯੂਨੀਵਰਸਿਟੀਆਂ ਦੇ ਵਿੱਚ ਉੱਪਰ ਗੁਰੂ ਗ੍ਰੰਥ ਸਾਹਿਬ ਨੂੰ ਜਿਹੜਾ ਪ੍ਰਕਾਸ਼ ਕਿਉਂ ਕੀਤਾ? ਸਾਡੇ ਕੋਲ ਐਡਾ ਵੱਡਾ ਖਜ਼ਾਨਾ। ਤੇ ਜਿਹੜੇ ਗੁਰਬਾਣੀ ਹੈ, ਗੁਰਬਾਣੀ ਨੇ ਆਪਣੇ ਟਾਈਮ ਤੇ ਗੁਰੂ ਨਾਨਕ ਸਾਹਿਬ ਨੇ ਜਿਹੜੀਆਂ ਉਸ ਵੇਲੇ ਦੀਆਂ ਲੋਕ ਬੋਲੀਆਂ ਨੇ, ਲੋਕ ਗੀਤ ਨੇ, ਉਹਨਾਂ ਨੂੰ ਵਿੱਚ ਜਿਵੇਂ ਆਉਂਦਾ ਗੁਰਬਾਣੀ ਦੇ ਵਿੱਚ ਆਸਾ ਦੀ ਵਾਰ ਸ਼ੁਰੂ ਹੁੰਦੀ ਹੈ, ਟੁੰਡੇ ਅਸਰਾਜੇ ਕੀ ਧੁਨੀ ਪਰ ਗਾਵਣਾ। ਅਸੀਂ ਭੁੱਲ ਗਏ ਵੀ ਟੁੰਡੇ ਅਸਰਾਜੇ ਦੀ ਧੁਨੀ ਕੀ ਸੀਗੀ। ਅਸੀਂ ਉਹ ਚੀਜ਼ਾਂ ਛੱਡ ਲਈਆਂ, ਇੱਥੇ ਵਾਪਰੀਆਂ। ਪਰ ਅਸੀਂ ਉਹੀ ਕਾਰਨ ਹੈ ਕਿ ਅਸੀਂ ਮੂਲ ਨਾਲੋਂ ਟੁੱਟ ਗਏ। ਅਸੀਂ ਕੀ ਕੀਤਾ, ਆਪਣੇ ਲੋਕ ਗੀਤ ਵੀ ਗਵਾ ਲਏ। ਅਸੀਂ ਇਹ ਡਾਂਸਰਾਂ ਨੂੰ, ਨਚਾਰਿਆਂ ਨੂੰ ਸੁਣਨ ਲੱਗ ਪਏ, ਜਿਹਦੇ ਵਿੱਚੋਂ ਭਗਵੰਤ ਮਾਨ ਨਿਕਲਿਆ ਤੇ ਉਹਨੂੰ ਅਸੀਂ ਮੰਤਰੀ ਬਣਾ ਲਿਆ।
ਉਹਨੂੰ ਮੰਤਰੀ ਬਣਾ ਲਿਆ। ਨਚਾਰ ਸਿਰ ਤੇ ਬਿਠਾ ਲਏ।
ਲੋਕਾਂ ਨੂੰ ਇਹਨਾਂ ਦੀ ਦੇਣ ਕੀ ਹੈ? ਜਿਹੜੇ ਲੋਕ ਗੀਤ ਜਿਹੜੇ ਨੂਰ ਜਹਾਂ ਨੇ ਗਾਏ ਨੇ, ਜਿਹੜੇ ਹੋਰ ਸਾਡੇ ਪੰਜਾਬੀ ਲੋਕ ਜਿਨ੍ਹਾਂ ਨੇ ਗੀਤ ਗਾਏ, ਲੋਕ ਗੀਤ ਜਿਹੜਾ ਉਹ ਇੱਕ ਸਦੀ ਦੇ ਵਿੱਚ ਘੱਟੋ ਘੱਟ ਇੱਕ ਪੈਦਾ ਹੁੰਦਾ, ਉਹ ਛੇਤੀ ਪੈਦਾ ਨਹੀਂ ਹੁੰਦਾ ਔਰ ਉਹਦਾ ਲੇਖਕ ਨਹੀਂ ਮਿਲਦਾ।
ਲੋਕ ਗਾਇਕ ਵੀ ਐਵੇਂ ਹੀ।
ਉਹ ਮਿਲਦਾ ਨਹੀਂ, ਤਾਂ ਅਸੀਂ ਉਹਦੇ ਨਾਲੋਂ ਟੁੱਟ ਗਏ। ਜਿਵੇਂ ਗੀਤ ਆਉਂਦਾ, ਮਾਵਾਂ ਤੇ ਧੀਆਂ ਰਲ ਬੈਠੀਆਂ ਨੇ ਮਾਏ, ਹੁਣ ਉਹ ਕਿੱਥੇ ਗਈਆਂ ਗੱਲਾਂ? ਹੁਣ ਹੋਰ ਕੁਝ ਜਾ ਰਿਹਾ ਪਿੱਛੇ, ਆਰਕੈਸਟਰਾ ਵੱਜਦਾ, ਡੀਜੇ ਵੱਜਦਾ, ਉਹਦੇ ਤੇ ਨੱਚਦੇ ਆ ਅਸੀਂ। ਅਸੀਂ ਆਪਣੇ ਮੂਲ ਨਾਲੋਂ ਟੁੱਟ ਗਏ। ਜਿੱਡਾ ਵੱਡਾ ਅਮੀਰ ਖਜ਼ਾਨਾ, ਜਿਹੜੀ ਗੁਰਬਾਣੀ ਦੀ ਤੁਸੀਂ ਤੁਕ ਵਰਤੀ ਹੈ, ਉਹਦੇ ਤੇ ਆ ਗਏ।
ਲੱਕ 28 ਤੇ ਆ ਗਏ।
ਪਰ ਜਿੱਡਾ ਸਾਡਾ ਵਿਰਸਾ ਅਮੀਰ ਹੈ, ਜਿੱਡਾ ਸਾਡਾ ਕਲਚਰ ਅਮੀਰ ਹੈ, ਅਸੀਂ ਆਪਣੀ ਜੈਲਸੀ ਦੇ ਵਿੱਚ ਵੀ ਉਹ ਗਵਾਇਆ। ਇਹ ਵੀ ਚੀਜ਼ ਨਾਲ ਟਰੈਵਲ ਕਰ ਰਹੀ ਹੈ।
ਇਹ ਇੱਕ ਗੱਲ ਹੋਰ ਤੁਹਾਡੇ, ਆਪਾਂ ਦੋ ਸਾਰੇ ਜਾਣੇ ਇਸ ਗੱਲ ਤੇ ਡਿਸਕਸ, ਇੰਨੇ ਬੰਦੇ ਅਸੀਂ ਖੜੇ ਆ, ਸਾਡਾ ਗੁਰੂ ਕਹਿੰਦਾ ਸ਼ਸਤਰਨ ਕੇ ਅਧੀਨ ਹੈ ਰਾਜ, ਜੋ ਨਾ ਧਰੇ ਤਿਸ ਬਿਗਰੇ ਕਾਜ। ਸਿੱਧੀ ਤੇ ਗੱਲ ਕਹਿੰਦਾ, ਇਹਦੇ ਵਿੱਚ ਵਾਲ ਵਾਲੀ ਤੇ ਗੱਲ ਹੀ ਕੋਈ ਨਹੀਂ ਵੀ ਜਿਹੜਾ ਤਾਕਤ ਨੂੰ ਆਪਦੇ ਨਾਲ ਨਹੀਂ ਰੱਖਦਾ, ਜਿਹਦੇ ਕੋਲ ਹਥਿਆਰਾਂ ਦੀ ਤਾਕਤ ਨਹੀਂ, ਜੇ ਹਥਿਆਰਾਂ ਤੋਂ ਬਿਨਾਂ ਸਰਦਾ ਹੁੰਦਾ ਤੇ ਕਿਸੇ ਦੇਸ਼ ਦੀ ਫੌਜ ਨਾ ਹੁੰਦੀ, ਕੋਈ ਦੇਸ਼ ਪਰਮਾਣੂ ਬੰਬਾਂ ਤੱਕ ਨਾ ਪਹੁੰਚਦਾ। ਅੱਜ ਆਮ ਘਰਾਂ ਦੇ ਵਿੱਚੋਂ ਤੁਹਾਡਾ ਗੁਰੂ ਨੇ ਜਿਹੜੀ ਗੱਲ ਦੱਸੀ ਵੀ ਸ਼ਾਸਤਰ ਜਿਹੜੇ ਤੁਹਾਡੇ ਕੋਲ ਹੋਣੇ ਚਾਹੀਦੇ, ਆਪਾਂ ਇੰਨੇ ਬੰਦੇ ਖੜੇ ਆ, ਮੈਨੂੰ ਦੱਸਿਓ ਕਿਸੇ ਦੇ।